ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਸੱਧਰਾਂ ਅਧੂਰੀਆਂ ਮਾਂ ਪੂਰੀਆਂ ਤੂੰ ਕੀਤੀਆਂ, ਤੈਨੂੰ ਕਿਹੜਾ ਭੁੱਲ ਮਾਂ ਕੀ ਮੇਰੇ ਨਾਲ ਬੀਤੀਆਂ। ਸੱਧਰਾਂ ਅਧੂਰੀਆਂ ਮਾਂ ਪੂਰੀਆਂ ਤੂੰ ਕੀਤੀਆਂ, ਤੈਨੂੰ ਕਿਹੜਾ ਭੁੱਲ ਮਾਂ ਕੀ ਮੇਰੇ ਨਾਲ ਬੀਤੀਆਂ। ਮਾਂ ਤੈਨੂੰ ਕਿਹੜਾ ਭੁੱਲ ਮਾਂ ਕੀ ਮੇਰੇ ਨਾਲ ਬੀਤੀਆਂ। ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨਵਾਂ ਜੱਦੀ ਪਿੰਡ ਜਨੋਹਾ, ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਜੱਦੀ ਪਿੰਡ ਡਾਲੋਂ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ ਸੰਸਥਾ ਦੋ ਹਜ਼ਾਰ ਅਠਾਰਾਂ ਸਮਾਜ ਸੇਵਾ ਨਿਭਾ ਰਹੀ ਹੈ। ਸੰਸਥਾ ਵੱਲੋਂ ਅੱਜ ਪਿੰਡ ਭਾਮ ਅ, ਰਵਿਦਾਸ ਮਹਾਰਾਜ ਗੁਰਦੁਆਰਾ ਸਾਹਿਬ ਵਿਖੇ ਅ, ਮਾਂ ਭੁਵਨੇਸ਼ਵਰੀ ਦੇ ਸਾਲਾਨਾ ਜੋੜ ਮੇਲੇ ਤੇ ਤੇਰ੍ਹਵਾਂ ਬੂਟਿਆਂ ਲੰਗਰ ਲਗਾਇਆ ਗਿਆ ਜੀ। ਮੈਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਵਾਤਾਵਰਨ ਨੂੰ ਵਧੀਆ ਬਣਾਉਣ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸ਼ੁੱਧ ਵਾਤਾਵਰਨ ਦੇਣ ਵਾਸਤੇ ਵੱਧ ਤੋਂ ਵੱਧ ਬੂਟੇ ਲਗਾਓ। ਜਿਹੜੀਆਂ ਸੰਗਤਾਂ ਬੂਟੇ ਲੈ ਕੇ ਜਾਂਦੀਆਂ, ਉਹਨਾਂ ਨੂੰ ਬੇਨਤੀ ਆ ਬੂਟਿਆਂ ਦੀ ਸੰਭਾਲ ਵੀ ਕਰਨੀ ਹੈ। ਖਾਸ ਕਰਕੇ ਜੇ ਨਿੰਮ ਦਾ ਬੂਟਾ ਲੈ ਕੇ ਜਾਂਦੇ ਆ, ਨਿੰਮ ਦਾ ਬੂਟੇ ਨੂੰ ਕੋਰਾ ਮਾਰ ਕਰਦਾ ਹੈ ਤੇ ਉਹਨੂੰ ਕੋਰੇ ਤੋਂ ਬਚਾਅ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।